ਤੇ ਅੱਗੇ ਜਿਹੜਾ ਮੰਨ ਕੇ ਆਪਣਾ ਟਰੈਕਟਰ ਦੇ ਨਾਲ ਜਿਹੜੀਆਂ ਵੀ ਚੀਜ਼ਾਂ ਨੇਗੀਆਂ ਨਾਲ ਨੇਗੀਆਂ, ਉਹੀ ਦਿੱਤੀਆਂ ਜਾਣਗੀਆਂ। ਗੁਰਪਾਲ ਸਿੰਘ ਦੇ ਨਾਂ ਤੇ 60,000 ਜੀ ਪੂਰਾ।
60,500 ਜੀ।
60,500 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ।
ਆਨਲਾਈਨ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਆਨਲਾਈਨ ਆਪਦਾ ਚੈੱਕ ਕਰ ਲਓ।
ਕਾਪੀ ਆਹੀ ਜ਼ਿੰਮੇਵਾਰੀ ਵੀ ਅਸਲੀ ਹੈ।
ਹਾਂ, ਇਹਦੇ ਬਿੱਲ ਦੇ ਦਾਂਗੇ ਟਰੈਕਟਰ ਦੇ, ਟਰੈਕਟਰ ਦੇ ਖਰੀਦ ਦੇ ਬਿੱਲ ਦੇ ਦਾਂਗੇ, ਉਸ ਟਾਈਮ ਦੇ ਕਾਗਜ਼।
ਆਹੀ ਜ਼ਿੰਮੇਵਾਰੀ ਹੈ। ਲੋਨ ਨਹੀਂ ਹੈਗਾ।
ਹਾਂ, ਕੋਈ ਲੋਨ ਦੀ ਜ਼ਿੰਮੇਵਾਰੀ ਹੋਊਗੀ, ਬਾਕੀ ਕਾਗਜ਼ ਪੱਤਰ ਤੁਹਾਨੂੰ ਲਾਉਣੇ ਪੈਣਗੇ ਸਾਰੇ। ਉਹ ਇੰਨਾ ਤਾਂ ਤੁਹਾਨੂੰ ਹੀ ਪਤਾ ਵੀ ਇੰਨੇ ਕੁ ਦਾ ਤਾਂ ਆਉਂਦਾ ਨਹੀਂ।
185 ਕਰੋ ਜੀ ਜਸਪਾਲ ਸਿੰਘ ਦੇ ਨਾਂ ਤੇ ਜੀ, 1,85,000 ਜੀ।
85,000 ਜੀ, 1 ਲੱਖ 86 ਕਰੋ ਜੀ ਬਾਬੂ ਸਿੰਘ ਦੇ ਨਾਂ ਤੇ। ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਪਹੁੰਚੇ ਹਾਂ ਟਾਹਲੀਆਂ ਸੋਸਾਇਟੀ 'ਚ। ਇੱਥੇ ਰੱਖੀ ਹੈ ਟਰੈਕਟਰ ਦੀ ਤੇ COMPUTERKRAHA ਦੀ ਬੋਲੀ। COMPUTERKRAHA ਉਹ ਸਾਹਮਣੇ ਪਿਆ ਤੇ ਟਰੈਕਟਰ ਟਰਾਈ ਤੇ ਗਿਆ ਹੋਇਆ। ਅਰਜਨ 605 DI tractor ਹੈ। ਇਹ COMPUTERKRAHA ਦੀ ਕੀਮਤ ਰੱਖੀ ਹੈ ਜੀ 40,000 ਰੁਪਇਆ। AGL ਦਾ ਸਿਸਟਮ ਹੈ ਨਾਲ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਤੇ ਟਰੈਕਟਰ ਦਿਖਾਉਂਦੇ ਆ ਤੁਹਾਨੂੰ। ਟਰੈਕਟਰ ਟਰਾਈ ਤੇ ਗਿਆ ਹੋਇਆ ਤੇ COMPUTERKRAHA ਦੇ ਨਾਲ ਜਿਹੜਾ ਸਿਸਟਮ ਹੈ AGL ਦਾ, ਉਹ ਉਧਰ ਰੱਖਿਆ ਪਿਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਹ COMPUTERKRAHA ਦਾ ਲੇਜ਼ਰ ਹੈ, AGL company ਦਾ। ਇਹ ਹੈ ਜੀ ਅਰਜਨ 605 DI ਤੇ ਇਹਦੀ ਕੀਮਤ ਰੱਖੀ ਹੈ 1,75,500 ਸਰਕਾਰੀ ਕੀਮਤ। ਤੇ ਇਹਦੀ ਬੋਲੀ ਸ਼ੁਰੂ ਕਰਾਉਂਦੇ ਆਪਾਂ। ਤੇ ਟਾਇਰ 50 ਪੈਸੇ ਨੇ ਲਗਭਗ ਤੇ ਟਰੈਕਟਰ ਪੂਰਾ ਵਧੀਆ ਸਾਫ਼ ਪਿਆ, ਕਿਤੋਂ ਲੀਕ ਸ਼ੀਕ ਨਹੀਂ। ਤੁਹਾਨੂੰ ਦਿਖਾਉਂਦੇ ਆਪਾਂ, ਕਰਦੇ ਹਾਂ ਬੋਲੀ ਸ਼ੁਰੂ।
ਹਾਂਜੀ ਬਾਈ ਜੀ, ਸਿਕਿਉਰਿਟੀ ਜਮ੍ਹਾਂ ਕਰਵਾ ਦੀ, ਹੋਰ ਤਾਂ ਨਹੀਂ ਹੈਗਾ ਕੋਈ ਕਰਾਉਣ ਵਾਲਾ ਜਮ੍ਹਾਂ ਸਿਕਿਉਰਿਟੀ? ਤੇ ਅੱਗੇ ਸ਼ਰਤਾਂ ਸੁਣੋ ਜੀ ਇਹਦੀਆਂ।
ਜਮ੍ਹਾਂ ਕਰਾ ਦਿਓ ਜੀ।
ਬੋਲੀ ਦਾ ਜਿਹੜਾ ਸੰਦ ਦੀ ਕੀਮਤ ਹੈ ਜੀ, ਇਹਦੀ 25% ਤਾਂ ਅੱਜ ਜਮ੍ਹਾਂ ਕਰਵਾਉਣੀ ਪਊ ਜੀ, ਤੇ ਜਿਹੜੇ ਬਾਕੀ ਪੈਸੇ ਨੇ ਉਹ 7 ਦਿਨਾਂ ਦੇ ਵਿੱਚ ਵਿੱਚ ਜਮ੍ਹਾਂ ਕਰਵਾਉਣੇ ਨੇਗੇ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੰਦ ਤੇ ਛੋਟ ਨਹੀਂ ਹੈਗੀ ਜੀ। ਤੇ ਅੱਗੇ ਜਿਹੜਾ ਮੰਨ ਕੇ ਆਪਣਾ ਟਰੈਕਟਰ ਦੇ ਨਾਲ ਜਿਹੜੀਆਂ ਵੀ ਚੀਜ਼ਾਂ ਨੇਗੀਆਂ ਨਾਲ ਨੇਗੀਆਂ, ਉਹੀ ਦਿੱਤੀਆਂ ਜਾਣਗੀਆਂ।
ਉਹ ਸਿਸਟਮ ਦੇਖ ਲਓ ਜੀ, ਸਿਸਟਮ ਦੇਵੋਗੇ ਪ੍ਰਧਾਨ ਜੀ ਨਾਲ ਹੀ ਜਿਹੜਾ ਡੈਕ ਲੱਗਿਆ ਹੋਇਆ?
ਨਾਲ ਹੀ ਜਾਊ, ਉਹਦਾ ਨਾਲ ਹੀ ਜਾਊ।
ਤੁਸੀਂ ਦੱਸੋ, ਰੱਖਣਾ ਰੱਖ ਲਓ ਦੇਣ ਨਾਲ ਹੀ ਦਿਓ, ਨਾਲ ਹੀ ਦੇਵਾਂਗੇ ਜੀ।
ਇਹ ਸਾਰੇ ਪੈਸੇ ਲੈ ਕੇ ਫੇਰ ਹੀ ਸੰਦ ਦਿੱਤਾ ਜਾਊਗਾ ਜੀ। 25% ਤਾਂ ਪਹਿਲਾਂ ਤੇ ਬਾਕੀ ਪੈਸੇ ਸਾਰੇ ਦੇ ਕੇ ਫੇਰ ਹੀ ਸੰਦ ਦਿੱਤਾ ਜਾਊਗਾ।
ਡੈਕ ਵੀ ਨਾਲ ਹੈ ਜੀ।
ਤੇ ਅੱਗੇ ਇਹ ਆ ਵੀ ਜਿਹੜਾ ਟਰੈਕਟਰ ਤੇ ਆਪਣਾ ਨਾਂ ਕਰਵਾਉਣਾ, ਉਹਦੀ ਸਾਰੀ ਜ਼ਿੰਮੇ ਆਪਣੀ ਜਿੰਨੀ ਹੈਗੀ ਆ, ਆਪਣਾ ਖਰਚਾ ਪਾਣੀ ਉਹ ਸਾਰਾ ਖਰੀਦਦਾਰ ਦਾ ਹੋਵੇਗਾ।
ਤਾਂ ਆਪਣਾ ਹੋਊਗਾ ਬੋਲੀ।
ਹਾਂਜੀ ਹਾਂਜੀ ਹਾਂਜੀ
ਹਾਂ, ਐਫੀਡੇਵਿਟ ਤੁਹਾਨੂੰ ਦੇ ਦਾਂਗੇ, ਕਾਗਜ਼ ਪੱਤਰ ਦੇ ਜਿਹੜੇ ਤੇ ਸਾਈਨ ਕਹੋਗੇ ਉਹ ਕਰਵਾ ਦਾਂਗੇ, ਮਤਾ ਪਾ ਕੇ ਦੇ ਦਾਂਗੇ। ਜੇ ਕੋਈ ਕਾਗਜ਼ ਪੱਤਰ ਹੋਰ ਸਾਈਨ ਕਰਵਾਉਣੇ ਹੋਣਗੇ ਨਾਲ ਭੇਜ ਦਾਂਗੇ ਸੈਕਟਰੀ ਨੂੰ, ਜੇ ਕਿਤੇ ਉੱਥੇ ਫੋਟੋ ਹੋਈ ਜਾਂ ਕੁਝ ਹੋਇਆ।
ਉਹ ਤਾਂ ਯਾਰ ਤੁਸੀਂ ਲਿਖ ਦਿਓ ਵੀ ਇਹ ਨੌ ਕਰਾਉਣ ਚ ਕੋਈ ਅੜਚਣ ਲੱਗੀ ਤੁਹਾਡੀ ਜ਼ਿੰਮੇਵਾਰੀ।
ਹਾਂ, ਉਹ ਖਰੀਦਦਾਰ ਦੀ ਜ਼ਿੰਮੇਵਾਰੀ ਹੈ ਜੇ ਕੋਈ।
ਖਰੀਦਦਾਰ ਦੀ ਜ਼ਿੰਮੇਵਾਰੀ। ਹਾਂਜੀ ਹਾਂਜੀ।
ਹਾਂ,
ਤੇ ਟਰੈਕਟਰ ਦੀ ਰਿਜ਼ਰਵ ਕੀਮਤ ਹੈ ਜੀ ਕਿੰਨੀ ਹੈ ਜੀ ਆਪਣੇ ਕੋਲ ਜੀ?
ਕਾਪੀ ਦੀ ਤਾਂ ਤੁਹਾਡੀ ਹੋਈ ਫਿਰ, ਕਾਪੀ ਦੀ ਜ਼ਿੰਮੇਵਾਰੀ ਹੋਊ ਤੁਹਾਡੀ।
ਨਹੀਂ, ਕਾਪੀ ਦੀ ਤਾਂ
ਹਾਂ, ਕਾਪੀ ਦੀ ਜ਼ਿੰਮੇਵਾਰੀ ਹੈਗੀ।
ਕਾਪੀ ਆ ਸੀ, ਇਸ ਤੋਂ ਬਾਅਦ ਹੋਰ ਕੋਈ ਜ਼ਿੰਮੇਵਾਰੀ ਆਨਲਾਈਨ ਆਓ,
ਆਨਲਾਈਨ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਆਨਲਾਈਨ ਆਪਦਾ ਚੈੱਕ ਕਰ ਲਓ।
ਪਈ ਆ ਕਾਪੀ, ਆਹੀ ਜ਼ਿੰਮੇਵਾਰੀ ਵੀ ਅਸਲੀ ਹੈ।
ਹਾਂ, ਇਹਦੇ ਬਿੱਲ ਦੇ ਦਾਂਗੇ।
ਆਓ,
ਆਨਲਾਈਨ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਆਨਲਾਈਨ ਆਪਦਾ ਚੈੱਕ ਕਰ ਲਓ।
ਪਈ ਆ ਕਾਪੀ, ਆਹੀ ਜ਼ਿੰਮੇਵਾਰੀ ਵੀ ਅਸਲੀ ਹੈ।
ਹਾਂ, ਇਹਦੇ ਬਿੱਲ ਦੇ ਦਾਂਗੇ ਟਰੈਕਟਰ ਦੇ, ਟਰੈਕਟਰ ਦੇ ਖਰੀਦ ਦੇ ਬਿੱਲ ਦੇ ਦਾਂਗੇ ਉਸ ਟਾਈਮ ਦੇ ਕਾਗਜ਼।
ਹੈਗਾ, ਆਹੀ ਜ਼ਿੰਮੇਵਾਰੀ ਹੈ। ਕੋਈ ਲੋਨ ਨਹੀਂ ਹੈਗਾ, ਇਹਦੀ ਜ਼ਿੰਮੇਵਾਰੀ।
ਹਾਂ, ਕੋਈ ਲੋਨ ਦੀ ਜ਼ਿੰਮੇਵਾਰੀ ਹੋਊਗੀ, ਬਾਕੀ ਕਾਗਜ਼ ਪੱਤਰ ਤੁਹਾਨੂੰ ਲਾਉਣੇ ਪੈਣਗੇ ਸਾਰੇ।
ਤੇ ਟਰੈਕਟਰ ਦੀ ਰਿਜ਼ਰਵ ਕੀਮਤ ਦੱਸੀ, ਤੇ ਟਰੈਕਟਰ ਦੀ ਰਿਜ਼ਰਵ ਕੀਮਤ ਦੱਸੀ ਜੀ।
ਨਾ ਬੋਲੀ ਸ਼ੁਰੂ ਕਰ, ਕਿਹੜੇ ਸੰਦ ਦੀ ਕਰਦਾ?
ਟਰੈਕਟਰ ਦੀ ਕਰਦੇ ਹਾਂ ਜੀ ਪਹਿਲਾਂ
ਪਹਿਲਾਂ ਸਿਕਿਉਰਿਟੀ ਵਾਲਾ ਦੇਖ ਲਓ ਜੀ, ਕੋਈ ਰਹਿੰਦਾ ਹੋਰ ਭਰ ਲਓ 5000।
ਕੰਪਿਊਟਰ ਕਰਾ ਦੀ ਕਰ ਲਈ ਵੱਡੇ ਭਾਈ, ਕੰਪਿਊਟਰ ਕਰਾ ਦੀ।
ਹੈ। ਕੰਪਿਊਟਰ ਕਰਾ ਵੀ ਕਰ ਲਾ।
ਕੰਪਿਊਟਰ ਕਰਾ ਕਰਦੇ ਆ ਪਹਿਲਾਂ।
ਠੀਕ ਹੈ ਜੀ, ਪਹਿਲਾਂ ਕੰਪਿਊਟਰ ਕਰਾ ਦੀ। ਆਪਣੇ ਕੋਲੇ ਰਿਜ਼ਰਵ ਕੀਮਤ ਹੈ ਜੀ ਇਹਦੀ 40,000 ਰੁਪਇਆ ਜੀ। 40,000 ਤੋਂ ਉੱਪਰ ਜੀ ਦੱਸੋ ਕਿ ਲਿਖਵਾਓ ਜੀ। ਲਿਖੋ ਗੁਰਪ੍ਰੀਤ 40,
ਕੰਪਿਊਟਰ ਕਰਾਹਾ ਜੀ 40,000 ਰੁਪਿਆ। ਬੋਲੋ ਜੀ, ਆਹ ਕਾਪੀ ਤੇ ਲਿਖ ਅੱਗੇ, ਤੂੰ ਲਿਖੇਗਾ।
ਉਹ ਲਿਖੇ ਜੀ।
ਬੋਲੋ ਜੀ ਬੋਲੋ, ਕੰਪਿਊਟਰ ਕਰਾ ਤੇ 40,000।
ਸਰਵਿਸ ਵੀ ਲਗਾਈ
ਗੋਰਿਆ ਦੇਖ ਲੈ, ਤੂੰ ਤਾਂ ਬੋਲ ਨਹੀਂ ਖੜਾ ਯਾਰ ਕੰਪਿਊਟਰ ਕਰਾ।
ਲਿਖੋ ਬਾਈ ਦਾ ਕੀ ਨਾਮ ਹੈ? ਅਮਰੀਕ ਸਿੰਘ, 41,000 ਰੁਪਿਆ।
ਲਿਖੋ ਜੀ,
ਬਸ ਆ ਬੰਦ ਕਰ ਦੇ
ਅਮਰੀਕ ਸਿੰਘ ਦੇ ਨਾਂ ਤੇ ਲਿਖੋ ਜੀ 41,000 ਰੁਪਇਆ ਜੀ।
ਬਸ।
45,000 ਚਾਹੀਦਾ।
ਸਹਿਜਪਾਲ ਸਿੰਘ 43,000 ਜੀ।
ਰਹੀ ਆ ਸੀ ਯਾਰ ਕਿਤੇ
44,000 ਜੀ।
44,000 ਜੀ।
ਅਮਰੀਕ ਸਿੰਘ ਦੇ ਨਾਂ ਤੇ 44,000 ਜੀ।
ਬੋਲ ਕਿਹਦੇ ਨਾਂ ਤੇ 44,000?
44,000 ਅਮਰੀਕ ਸਿੰਘ ਦੇ ਨਾਂ ਤੇ ਜੀ।
46,000।
ਸਹਿਜਪਾਲ ਦੇ ਨਾਂ ਤੇ 46,000 ਜੀ।
47,000 ਜੀ।
ਅਮਰੀਕ ਸਿੰਘ ਦੇ ਨਾਂ ਤੇ 47,000 ਰੁਪਇਆ ਜੀ।
ਐਸ ਲੋਟ ਲਿਖਣਾ, ਦੁਬਾਰਾ ਲਿਖ ਲੈ ਨਾਮ।
1000 ਘੱਟ 50।
49,000 ਕੀ ਨਾਮ ਹੈ? ਸਹਿਜਪਾਲ ਸਿੰਘ 49।
ਮਾਂ ਹੁਣ ਬੋਲੀ ਕਰਾਈ ਜਾਂਦਾ ਉੱਤੇ ਟਾਲੀਆਂ।
ਹਾਂ,
ਹਾਂਜੀ, 49,000 ਰੁਪਇਆ ਸਹਿਜਪਾਲ ਦੇ ਨਾਂ ਤੇ ਜੀ।
50,000 ਜੀ।
50,000।
50,000 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ। 50,000 ਰੁਪਇਆ ਅਮਰੀਕ ਸਿੰਘ ਦੇ ਨਾਂ ਤੇ ਜੀ। ਕੰਪਿਊਟਰ ਕਰਾ ਜੀ।
ਬੋਲੀ ਕਰਾਉਣਾ ਵੀ ਬੋਲਦਾ
ਹਾਂਜੀ, ਹੈ ਜੀ ਹੋਰ ਕੋਈ ਜੀ?
ਬੋਲੋ ਬੋਲੋ ਮਾੜਾ ਮੋਟਾ ਤਾਂ ਐਂ ਨਿਬੜਨਾ ਕੰਮ।
ਹਾਂ ਆ ਇੱਕ ਵਜੇ
ਉਹ ਯਾਰ ਇਹਦਾ ਕੁਝ ਵੀ ਨਹੀਂ। ਮੈਂ ਕੀ ਕਹਿਣਾ, ਮੈਂ ਤਾਂ ਲੈ ਨਹੀਂ ਸਕਦਾ।
50,000 ਅਮਰੀਕ ਸਿੰਘ ਦੇ ਨਾਂ ਤੇ ਜੀ। ਕੰਪਿਊਟਰ ਕਰਾਹਾ
ਆਇਆ ਤੈਨੂੰ
51,000। ਕੀ ਨਾਮ ਹੈ ਜੀ?
ਗੋਰਾ ਗੋਰਾ ਮੰਡਾਲੀ।
ਹੈ
ਗੁਰਪਾਲ ਜੀ
ਗੁਰਪਾਲ ਸਿੰਘ 50 51 51।
51,000 ਜੀ।
52,000 ਜੀ।
ਕੀ ਨਾਂ ਤੇ ਜੀ 52,000? ਅਮਰੀਕ ਸਿੰਘ ਦਾ 52,000 ਜੀ।
ਅਮਰੀਕ 52,500 ਜੀ ਗੁਰਪਾਲ ਸਿੰਘ ਮੰਡਾਲੀ।
53,000 ਜੀ।
53,000 ਅਮਰੀਕ ਸਿੰਘ ਜੀ। 53,700 ਜੀ।
53,500 ਜੀ ਗੁਰਪਾਲ ਦੇ ਨਾਂ ਤੇ ਜੀ।
54,000 ਜੀ।
54,000 ਅਮਰੀਕ ਸਿੰਘ ਜੀ। 55,000 ਜੀ ਗੁਰਪਾਲ ਸਿੰਘ ਦੇ ਨਾਂ ਤੇ।
56,000 ਜੀ।
56,000 ਜੀ ਅਮਰੀਕ ਸਿੰਘ ਦੇ ਨਾਂ ਤੇ। 56,500 ਜੀ ਗੁਰਪਾਲ ਸਿੰਘ ਦੇ ਨਾਂ ਤੇ।
57,000 ਜੀ।
57,000 ਜੀ ਅਮਰੀਕ ਸਿੰਘ ਦੇ ਨਾਂ ਤੇ। 57,500 ਕਰੋ ਜੀ। ਇੱਧਰ ਆ ਕੇ ਬੋਲ ਦੋ।
57,500 ਗੁਰਪਾਲ ਦੇ ਨਾਂ ਤੇ ਜੀ।
58,500 ਜੀ।
58,500 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ।
59,000।
59,000 ਜੀ ਗੁਰਪਾਲ ਸਿੰਘ ਦੇ ਨਾਂ ਤੇ।
59,500 ਜੀ।
59,500 ਅਮਰੀਕ ਸਿੰਘ ਦੇ ਨਾਂ ਤੇ ਜੀ। ਗੁਰਪਾਲ ਸਿੰਘ ਦੇ ਨਾਂ ਤੇ 60,000 ਜੀ ਪੂਰਾ।
60,500 ਜੀ।
60,500 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ। 61 ਲਿਖੋ ਜੀ ਗੁਰਪਾਲ ਦੇ ਨਾਂ ਤੇ ਜੀ। ਗੁਰਪਾਲ ਸਿੰਘ ਦੇ ਨਾਂ ਤੇ 61,000 ਜੀ COMPUTERKRAHA।
62,000 ਜੀ।
62,000 ਲਿਖੋ ਅਮਰੀਕ ਸਿੰਘ ਦੇ ਨਾਂ ਤੇ ਜੀ। 62,500 ਲਿਖੋ ਜੀ ਗੁਰਪਾਲ ਸਿੰਘ ਦੇ ਨਾਂ ਤੇ।
63,000 ਜੀ।
63,000 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ। 63,500 ਗੁਰਪਾਲ ਸਿੰਘ ਜੀ।
64,000 ਜੀ।
64,000 ਅਮਰੀਕ ਸਿੰਘ ਜੀ। 64,500 ਗੁਰਪਾਲ ਸਿੰਘ ਜੀ।
65,000 ਜੀ।
65,000 ਅਮਰੀਕ ਸਿੰਘ ਜੀ। 65,500 ਗੁਰਪਾਲ ਸਿੰਘ ਜੀ।
66 ਜੀ।
66,000 ਅਮਰੀਕ ਸਿੰਘ ਦੇ ਨਾਂ ਤੇ ਜੀ। 66,500 ਗੁਰਪਾਲ ਸਿੰਘ ਜੀ।
ਕਿੰਨਾ ਬੋਲਿਆ ਸੀ?
66,500 ਜੀ।
67,000 ਜੀ।
67,000 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ।
60,000।
68,000 ਜੀ ਗੁਰਪਾਲ ਸਿੰਘ ਜੀ।
69,000 ਜੀ।
69,000 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ। 70 ਲਿਖੋ ਜੀ ਗੁਰਪਾਲ ਸਿੰਘ ਦੇ ਨਾਂ ਤੇ ਜੀ।
70,500 ਜੀ।
70,500 ਜੀ ਅਮਰੀਕ ਸਿੰਘ ਦੇ ਨਾਂ ਤੇ। 71,000 ਜੀ ਗੁਰਪਾਲ ਸਿੰਘ ਦੇ ਨਾਂ ਤੇ ਜੀ।
71,500 ਜੀ।
ਲਿਖੋ ਜੀ 71,500 ਅਮਰੀਕ ਸਿੰਘ ਦੇ ਨਾਂ ਤੇ ਜੀ। 71,500 ਉੱਪਰ ਨਾਂ ਲਿਖ ਲਓ ਅਮਰੀਕ ਸਿੰਘ। 72,000 ਲਿਖੋ ਗੁਰਪਾਲ ਦੇ ਨਾਂ ਤੇ ਜੀ।
76000 ਜੀ।
73,000 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ।
500।
73,500 ਗੁਰਪਾਲ ਸਿੰਘ ਜੀ।
74000 ਜੀ।
74,000 ਲਿਖੋ ਜੀ ਪੂਰਾ ਅਮਰੀਕ ਸਿੰਘ ਦੇ ਨਾਂ ਤੇ। 75 ਹੋ ਗਿਆ ਜੀ ਗੁਰਪਾਲ ਸਿੰਘ ਦੇ ਨਾਂ ਤੇ।
75.5 ਜੀ।
75.5 ਜੀ ਅਮਰੀਕ ਸਿੰਘ ਦਾ ਜੀ। 75,500।
ਇਹਦਾ ਤਾਂ
76,000 ਗੁਰਪਾਲ ਸਿੰਘ ਦੇ ਨਾਂ ਤੇ ਜੀ।
ਨਾ ਨਾ, ਮੈਂ ਤਾਂ ਮੇਰੇ ਨਾਲ ਕਰਦਾ ਨਹੀਂ।
ਹਾਂਜੀ ਹਾਂਜੀ, 76,000 ਰੁਪਇਆ ਗੁਰਪਾਲ ਸਿੰਘ ਦੇ ਨਾਂ ਤੇ ਇੱਕ ਜੀ। 76,000 ਰੁਪਇਆ COMPUTERKRAHA ਜੀ।
ਲੈ ਲੈ, ਦੇਖ ਲਓ ਜੀ, 76,000 ਰੁਪਇਆ ਗੁਰਪਾਲ ਸਿੰਘ ਦੇ ਨਾਂ ਤੇ ਜਾ ਰਿਹਾ ਜੀ।
76,000 ਗੁਰਪਾਲ ਸਿੰਘ ਦੇ ਨਾਂ ਤੇ COMPUTERKRAHA ਦੋ ਜੀ। 76,000 COMPUTERKRAHA ਗੁਰਪਾਲ ਸਿੰਘ ਦੇ ਨਾਂ ਤੇ ਤਿੰਨ ਜੀ।
ਆ ਜਾ।
ਚਲੋ ਜੀ, ਧੰਨਵਾਦ।
ਚੱਲ
ਲਿਖਾਈ ਇੱਧਰ ਆ ਜੀ।
7500 ਨਕਸ਼ੇ ਤੋਂ ਨਹੀਂ।
500 ਲੈ ਬੋਲ ਹਰਪ੍ਰੀਤ,
ਹਾਂਜੀ, ਆਪਣੇ ਟਰੈਕਟਰ ਦੀ ਜੀ 1,75,000 ਰੁਪਇਆ ਰਿਜ਼ਰਵ ਕੀਮਤ ਹੈ ਜੀ।
ਟਰੈਕਟਰ ਤੇ ਬੋਲ।
ਇੱਥੋਂ ਬੋਲੀ ਸਟਾਰਟ ਕਰਨੀ ਹੈ ਜੀ।
175,500।
1,75,500 ਜੀ। 500 ਜੀ, 1,75,500 ਦੋ।
ਹਾਂ ਉੱਤੇ ਆ।
ਹਾਂਜੀ,
ਬੋਲੋ ਜੀ ਟਰੈਕਟਰ ਤੇ।
ਕੀ ਨਾਂ ਜੀ? ਜਸਪਾਲ ਸਿੰਘ ਦੇ ਨਾਂ ਤੇ ਲਿਖੋ ਜੀ 1,80,000 ਜੀ।
ਕਿਹੜਾ ਪਿੰਡ ਹੈ ਜੀ?
ਟਾਲੀਆਂ ਜੀ।
ਟਾਲੀਆਂ ਜੀ।
1,80,000 ਜੀ ਜਸਪਾਲ ਸਿੰਘ ਦੇ ਨਾਂ ਤੇ ਜੀ। ਲਿਖੋ ਜੀ,
ਬੋਲੋ ਜੀ ਬਾਬੂ ਜੀ।
81।
81 ਕਰੋ ਜੀ।
ਬਾਬੂ ਸਿੰਘ ਪ੍ਰਧਾਨ ਦੇ ਨਾਂ ਤੇ ਲਿਖੋ ਜੀ 1,81,000 ਰੁਪਇਆ ਜੀ। 1,81,000 ਰੁਪਇਆ ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਕਰੋ ਜੀ 82।
ਜਸਪਾਲ ਸਿੰਘ ਦੇ ਨਾਂ ਤੇ 1,82,000 ਰੁਪਇਆ ਜੀ ਟਰੈਕਟਰ।
83 ਕਰੋ ਜੀ
183 ਜੀ ਬਾਬੂ ਸਿੰਘ।
ਬਾਬੂ ਸਿੰਘ ਨੇ।
ਬਾਬੂ ਸਿੰਘ ਜੀ।
183 ਜੀ।
ਲਾਓ ਪੱਕੇ ਜੇ ਪੈਸੇ ਲਾਓ, ਇਹ ਤਾਂ ਬਾਹਲਾ ਥੱਲੇ ਆ, 3.5 ਦਾ ਵਿਕਿਆ ਅਗਲੀਏ, 9 ਮਾਡਲ ਇਹਦੇ ਨਾਲ ਦਾ ਹੀ।
ਟੈਟੂ ਨਾ ਹੋਣਗੇ।
ਇਹਦੇ ਵੀ ਪੁਰਾਣੇ ਨੇ, ਨਵੇਂ ਤਾਂ ਬਾਜ ਬਾ।
ਲੈ ਹੋਰ ਨਵਾਂ ਦਾ ਪਿਆ। ਉਹ ਇੰਨਾ ਤਾਂ ਤੁਹਾਨੂੰ ਹੀ ਪਤਾ ਵੀ ਇੰਨੇ ਕੁ ਦਾ ਤਾਂ ਆਉਂਦਾ ਨਹੀਂ। ਉਹ ਇੰਨਾ ਤਾਂ ਤੁਹਾਨੂੰ ਹੀ ਪਤਾ ਵੀ ਇੰਨੇ ਕੁ ਦਾ ਤਾਂ ਆਉਂਦਾ ਨਹੀਂ।
185 ਕਰੋ ਜੀ ਜਸਪਾਲ ਸਿੰਘ ਦੇ ਨਾਂ ਤੇ ਜੀ 1,85,000 ਜੀ।
85,000 ਜੀ, 1 ਲੱਖ
86।
86 ਕਰੋ ਜੀ ਬਾਬੂ ਸਿੰਘ ਦੇ ਨਾਂ ਤੇ।
1,86,000 ਜੀ ਬਾਬੂ ਸਿੰਘ ਦੇ। 1,86,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਇੱਧਰ ਆ ਜਾ ਹਰਪ੍ਰੀਤ ਮਾੜਾ, ਇੱਧਰ ਆ ਜਾ, ਇੱਥੇ ਖੜ ਕੇ ਬੋਲੀ ਜਾਵਾਂਗੇ।
188 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ 1,88,000 ਜੀ ਟਰੈਕਟਰ।
ਯਾਰ ਹੋਰ ਪਤਾ।
ਹਾਂਜੀ,
ਹੋਰ ਕਰ 2000, ਕਿੰਨਾ ਹੋ ਗਿਆ? 199 ਹੋ ਗਿਆ ਜੀ।
199 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਇੱਕ ਬੰਦਾ ਹੋਰ ਆਓ ਟਰੈਕਟਰ 'ਚ ਵਿੱਚ ਕੋਈ।
ਕੀ ਨਾਂ ਜੀ ਆਪਣਾ? ਪਰਵਿੰਦਰ ਦੇ ਨਾਂ ਤੇ ਲਿਖੋ ਜੀ 1,90,000 ਜੀ।
ਪਰਮਿੰਦਰ ਦੇ ਨਾਂ ਤੇ 1,90,000 ਜੀ ਟਰੈਕਟਰ।
95 ਕਰ ਦਿਓ ਜੀ।
195 ਲਿਖੋ ਜੀ ਜਸਪਾਲ ਸਿੰਘ ਜੀ। 196 ਲਿਖੋ ਬਾਬੂ ਸਿੰਘ ਜੀ।
97 ਕਰ ਦਿਓ ਜੀ।
197 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ 1,97,000। 198 ਬਾਬੂ ਦਾ ਜੀ, ਬਾਬੂ ਸਿੰਘ ਦੇ ਨਾਂ ਤੇ 1,98,000 ਜੀ।
ਪੂਰਾ 2 ਕਰ ਦਿਓ ਜੀ।
2 ਲੱਖ ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ ਜੀ।
2,01,000।
2,01,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
2002 ਕਰ ਦਿਓ ਜੀ।
2,02,000 ਜੀ ਜਸਪਾਲ ਸਿੰਘ ਦੇ ਨਾਂ ਤੇ। 2,03,000 ਜੀ।
5 ਕਰ ਦਿਓ ਜੀ।
2,05,000 ਜੀ ਜਸਪਾਲ ਦੇ ਨਾਂ ਤੇ ਜੀ। 2,06,000 ਬਾਬੂ ਸਿੰਘ ਦੇ ਨਾਂ ਤੇ ਜੀ।
2 6
2,06,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ। 2,07,000 ਜੀ।
8
2,08,000 ਜੀ ਬਾਬੂ ਸਿੰਘ ਦੇ ਨਾਂ ਤੇ।
9 ਕਰ ਦਿਓ ਜੀ।
2,09,000 ਜੀ ਜਸਪਾਲ ਸਿੰਘ ਦੇ ਨਾਂ ਤੇ।
10 ਕਰ
2,10,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
12 ਕਰ ਦਿਓ ਜੀ।
2,12,000 ਜੀ ਜਸਪਾਲ ਸਿੰਘ ਦੇ ਨਾਂ ਤੇ ਜੀ।
13।
2,13,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
14 ਕਰ ਦਿਓ ਜੀ।
2,14,000 ਜੀ ਜਸਪਾਲ ਸਿੰਘ ਦੇ ਨਾਂ ਤੇ ਜੀ।
15।
2,15,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਰਹਿ ਜਾਣ ਸਾਡੇ ਕੋਲੇ।
ਆਏ ਕਿਵੇਂ ਰਹਿ ਜਾਣ ਯਾਰ, ਸਾਨੂੰ ਵੀ ਸਟੇਡੀ ਨੂੰ ਵੀ ਕੁਝ ਫਾਇਦਾ ਕਰੂ, ਤੁਸੀਂ ਤਾਂ ਜਮੀ ਥੱਲੇ ਜਾਈ ਜਾਂਦੇ ਹੋ, ਅਸੀਂ ਤਾਂ ਚੜੋ ਮੜਾ ਜਾ ਹੋਰ।
ਕਿੰਨਾ ਜੀ? 2 ਲੱਖ
15।
ਰੱਖ ਲੋ ਕਹਿ ਕੇ ਵੀ ਕਰਦੇ
ਕਿੰਨਾ ਦਾ?
ਆ 20 ਕਰ ਜਾ ਬਾਈ ਦਾ।
2,20,000 ਲਿਖੋ ਜੀ ਪਰਮਿੰਦਰ ਦੇ ਨਾਂ ਤੇ ਜੀ।
2 21 ਕਰ ਲਓ।
2,21,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
25 ਕਰ ਦਿਓ।
2,25,000 ਜੀ ਪਰਮਿੰਦਰ ਦੇ ਨਾਂ ਤੇ ਜੀ। 2,25,000 ਜੀ ਪਰਮਿੰਦਰ ਦੇ ਨਾਂ ਤੇ ਜੀ। 2,26,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ। 2,27,000 ਜੀ ਪਰਮਿੰਦਰ ਦੇ ਨਾਂ ਤੇ ਜੀ।
27।
2,28,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
30 ਕਰ ਦਿਓ।
29 ਜੀ।
30 ਕਰ।
2,30,000 ਜੀ ਪਰਮਿੰਦਰ ਦੇ ਨਾਂ ਤੇ ਜੀ।
31।
31 ਕਰ ਦਿਓ ਜੀ। 2,31,000 ਜੀ ਬਾਬੂ ਸਿੰਘ ਦੇ ਨਾਂ ਤੇ।
32 ਕਰ ਦਿਓ ਜੀ।
ਜਸਪਾਲ ਸਿੰਘ ਦੇ ਨਾਂ ਤੇ ਲਿਖੋ 2,32,000 ਜੀ।
33।
2,33 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
2,33,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ। 2,33,000 ਜੀ। 2,34,000 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ ਲਿਖੋ 2,34,000 ਜੀ ਟਰੈਕਟਰ। 235 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ ਜੀ। ਹਾਂਜੀ, 236 ਲਿਖੋ ਜੀ ਜਸਪਾਲ ਸਿੰਘ ਦਾ ਜੀ।
35।
2,37,000 ਬਾਬੂ ਸਿੰਘ ਦੇ ਨਾਂ ਤੇ ਜੀ। 238 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ। 239 ਬਾਬੂ ਸਿੰਘ ਦੇ ਨਾਂ ਤੇ ਜੀ। 240 ਲਿਖੋ ਜੀ ਜਸਪਾਲ ਦੇ ਨਾਂ ਤੇ ਜੀ। 241 ਬਾਬੂ ਸਿੰਘ ਦੇ ਨਾਂ ਤੇ ਜੀ।
ਬੋਲੀ ਦੀ ਕਾਹਦੀ ਮਰਜ਼ੀ ਹੁੰਦੀ ਹੈ, ਉਹੀ ਲੈ ਲਓ।
ਉਹ ਵੀ ਲੈ ਲਓ ਦਾ।
ਬੋਲੀ ਦੀ ਮਰਜ਼ੀ ਕਾਹਦੀ।
ਹਾਂਜੀ ਹਾਂਜੀ, ਪਹਿਲਾਂ ਕਿੰਨਾ ਸੀਗਾ?
41।
48 ਸੀ ਪਹਿਲਾਂ। 2,42,000 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ।
243 ਬਾਬੂ ਸਿੰਘ ਦੇ ਨਾਮ।
2,43,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ। 245 ਜੀ, 245 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ ਜੀ। ਜਸਪਾਲ ਦੇ ਨਾਂ ਤੇ 2,45,000 ਜੀ। 10 ਮਾਡਲ ਹੈ ਟਰੈਕਟਰ ਆਪਣਾ ਜੀ, 10 ਮਾਡਲ ਅਰਜਨ ਜੀ।
ਹਾਂ।
ਨਾ
2,46,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ ਟਰੈਕਟਰ 10 ਮਾਡਲ ਅਰਜਨ ਜੀ। 2,47,000 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ।
2.5 ਲੱਖ।
2.5 ਲੱਖ ਰੁਪਇਆ ਜੀ ਬਾਬੂ ਸਿੰਘ ਦੇ ਨਾਂ ਤੇ ਜੀ। 2,52,000 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ। 52 ਜੀ, 52, ਚਲੋ ਠੀਕ ਹੈ, ਵਧਾਓਗੇ ਯਾਰ ਯਾਰ ਮਾੜਾ ਮੋਟਾ ਖਿੱਚੋ।
ਆ ਬੋਲੋ। 53 ਹੋ ਗਿਆ ਇੱਧਰ।
ਇਹ 53 ਹੋ ਗਿਆ ਜੀ, ਉੱਚੀ ਬੋਲਿਆ ਕਰੋ ਸਮਾਰ ਕੇ। 254 ਜੀ ਜਸਪਾਲ ਸਿੰਘ ਦੇ ਨਾਂ ਤੇ।
ਬਾਉ ਦਾ
55 ਹੋ ਗਿਆ।
55 ਜੀ, 2,55,000 ਜੀ ਬਾਬੂ ਸਿੰਘ ਦੇ ਨਾਂ ਤੇ। 2,56,000 ਜੀ ਜਸਪਾਲ ਸਿੰਘ ਦੇ ਨਾਂ ਤੇ। 2,56,000 ਜੀ।
57।
2,57,000 ਜੀ ਬਾਬੂ ਸਿੰਘ ਦੇ ਨਾਂ ਤੇ।
ਇੱਧਰ ਹੋ ਜਾ ਮਾੜਾ ਜਿਹਾ ਬਸ। ਮਾੜੀ ਉਰੇ
ਬਸ ਜੀ ਨਾ ਲੈ।
2,57,000 ਜੀ ਬਾਬੂ ਸਿੰਘ ਦੇ ਨਾਂ ਤੇ ਟਰੈਕਟਰ ਜੀ ਅਰਜਨ 10 ਮਾਡਲ ਜੀ।
ਠੀਕ ਹੈ, ਠੀਕ ਹੈ, ਬਸ ਠੀਕ ਹੈ।
ਠੀਕ ਹੈ, ਚੈੱਕ ਕਰਾ ਲਓ।
257 ਹੈਗਾ। 2,57,000 ਜੀ ਬਾਬੂ ਸਿੰਘ ਦੇ ਨਾਂ ਤੇ।
ਪੁੱਛ ਬਾਈਆਂ ਨੂੰ,
2,58,000 ਜੀ।
ਅਮਰੀਕ ਸਿੰਘ ਦੇ ਨਾਂ ਤੇ ਲਿਖੋ ਜੀ 2,58,000 ਜੀ।
ਪੁੱਛ ਬਾਈਆਂ ਨੂੰ।
2,58,000 ਜੀ।
ਅਮਰੀਕ ਸਿੰਘ ਦੇ ਨਾਂ ਤੇ ਲਿਖੋ ਜੀ 2,58,000 ਜੀ।
2,58,000 ਜੀ ਅਮਰੀਕ ਸਿੰਘ ਦੇ ਨਾਂ ਤੇ ਜੀ। 2.59 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ ਜੀ। 2,60,000 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ। 2,61,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
60 ਜੀ।
2.62 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ ਜੀ। 2,63,000 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ ਜੀ।
64 ਜੀ।
2,64,000 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ ਜੀ। 2.65 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ ਜੀ।
66 ਜੀ।
2,66,000 ਅਮਰੀਕ ਸਿੰਘ ਦੇ ਨਾਂ ਤੇ ਜੀ। 2,67,000 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਹਾਂ ਬੋਲੋ ਜੀ। 60 ਜੀ। ਓਹੋ।
2,68,000 ਜੀ ਅਮਰੀਕ ਸਿੰਘ ਦੇ ਨਾਂ ਤੇ ਜੀ।
ਐਂ ਕਰਕੇ ਨਾ ਇੱਥੇ ਬੋਲੀ ਪਈ ਸੀ ਸ਼ਾਮ ਨੂੰ।
2,69,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
70 ਜੀ।
2,70,000 ਜੀ ਅਮਰੀਕ ਸਿੰਘ ਦੇ ਨਾਂ ਤੇ।
ਤੁਸੀਂ ਕਿੱਥੇ ਆਉਣਾ? 71 ਜੀ।
2,71,000 ਜੀ ਅਮਰੀਕ ਸਿੰਘ ਦੇ ਨਾਂ ਤੇ।
ਉਹ ਸਾਰੇ ਇਹਨੂੰ ਕੱਢ ਕੇ ਦੇ ਦਾਂਗੇ ਜੀ,
271 ਦੋ
70 ਵੀ ਉਹਨਾਂ ਦਾ,
ਹੈ
ਉਧਰੋਂ ਆ ਜਾਏਗਾ ਕਿ ਇੱਧਰੋਂ ਜਾਣਾ?
70 ਉਹਨਾਂ ਦੀ ਹੈ ਜੀ।
70 ਜੀ ਤੁਹਾਡਾ 71
70 ਸੀਗਾ ਜੀ ਪਹਿਲਾਂ।
70 ਮੇਰਾ ਕਰ ਦਿਓ।
70 ਤੁਹਾਡਾ 71 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਦੋ ਉਰੇ ਬੈਠੇ, ਮੈਂ ਵੀ ਬੈਠੇ, ਉਹ ਬੈਠਾ ਮੁੰਡਾ ਵੀ।
72 ਲਿਖੋ ਜੀ ਅਮਰੀਕ ਸਿੰਘ ਦੇ ਨਾਂ ਤੇ।
ਕਿੱਥੇ ਦਾ
2,72,000 ਜੀ।
ਭਰਨੇ ਦਾ ਬੋਲੀ ਕਰਾਉਣਾ।
2,73,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
74 ਜੀ।
2,74,000 ਜੀ ਅਮਰੀਕ ਸਿੰਘ ਦੇ ਨਾਂ ਤੇ।
ਹਾਂ ਹਾਂ, ਵਧੀਆ ਕੱਢਾਂਗੇ।
70 ਤਾਂ ਉਹਨਾਂ ਦਾ ਜੀ।
74 ਲਾਇਆ ਜੀ। 2,75,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਮੈਂ ਤੈਨੂੰ ਫੋਨ ਕਰ ਦੂੰ ਫਿਰ, ਜਾਂ ਅੱਧੇ ਘੰਟੇ ਤੱਕ। 76 ਜੀ।
2,76,000 ਜੀ ਅਮਰੀਕ ਸਿੰਘ ਦੇ ਨਾਂ ਤੇ ਜੀ।
ਹਾਂ, ਅੱਧੇ ਘੰਟੇ।
2,77,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਕਿੰਨੇ ਕਰਾਉਣੇ ਨੇ ਉਹ? 70 ਜੀ।
2,78,000 ਜੀ ਅਮਰੀਕ ਸਿੰਘ ਦੇ ਨਾਂ ਤੇ।
79।
2,79,000 ਜੀ ਬਾਬੂ ਸਿੰਘ ਦੇ ਨਾਂ ਤੇ।
80 ਜੀ।
2,80,000 ਜੀ ਅਮਰੀਕ ਸਿੰਘ ਦੇ ਨਾਂ ਤੇ। 2,81,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
82।
2,82,000 ਜੀ ਅਮਰੀਕ ਸਿੰਘ ਦੇ ਨਾਂ ਤੇ ਜੀ। 2,83,000 ਜੀ। 2,83,000 ਬਾਬੂ ਸਿੰਘ ਦੇ ਨਾਂ ਤੇ ਜੀ।
84 ਜੀ।
2,84,000 ਜੀ ਅਮਰੀਕ ਸਿੰਘ ਦੇ ਨਾਂ ਤੇ। 2,85,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
86 ਜੀ।
2,86,000 ਜੀ ਅਮਰੀਕ ਸਿੰਘ ਦੇ ਨਾਂ ਤੇ ਜੀ।
87।
2,87,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ। 2,87,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ। 2,87,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ। ਹਾਂਜੀ ਸੁਪਾਲ ਜੀ, ਹੈ ਜੀ ਕੋਈ ਹੋਰ?
ਦਮ ਲੈ ਜਸਪਾਲ ਵਿਚਾਰੇ ਨੇ ਦਮ ਲੈ ਹੁਣ।
2,87,000 ਜੀ। 2,87,000 ਬਾਬੂ ਸਿੰਘ ਦੇ ਨਾਂ ਤੇ ਜੀ। ਹੈ ਜੀ ਕੋਈ ਹੋਰ? 2,88,000 ਲਿਖੋ ਜੀ, ਜਸਪਾਲ ਦੇ ਨਾਂ ਤੇ ਲਿਖੋ ਜੀ।
ਅੱਛਾ ਜੀ।
ਉਹ ਮੁੰਡਿਆ ਕੀ ਕਰੀ ਜਾਂਦਾ ਤੂੰ
99।
2,99,000 ਲਿਖੋ ਬਾਬੂ ਸਿੰਘ ਦੇ ਨਾਂ ਤੇ ਜੀ।
ਇੰਦਰਾ ਹਟ ਜਾ ਹੁਣ ਇੱਥੇ ਕੋਈ ਨਹੀਂ।
ਖੜ ਜਾ ਹੁਣ, ਇੰਨੇ ਨਾਲ ਮਹਿੰਗਾ ਨਹੀਂ ਹੁੰਦਾ।
ਹੋਰ
ਹੋਰ ਬੜਾ ਮੋਟਾ ਵਧਾ ਕੇ ਜਾ ਸਮਾਂ, ਤੂੰ ਤਾਂ ਥੱਲੇ ਨੂੰ ਢਾਹ ਕਰਵਾਈ ਜਾਂਦਾ।
ਇਹਦਾ ਘਰੀ ਮਿਲ ਗਿਆ ਉੱਥੇ ਤਲਵੰਡੀ ਜਾਂਦੇ, ਦੇਖ ਲੈ 2000 ਦਾ ਤੇਲ ਮੱਚ ਜਾਂਦਾ।
ਹਾਂ, ਸਾਡੀ ਸਟੱਡੀ ਦਾ ਵੱਧ ਬਤਾ ਦਿੰਦਾ
2,99,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ।
ਬੋਲ ਉਹਨੂੰ ਬਾਈ ਨੂੰ ਪੁੱਛ ਕਿੱਧਰ ਵਗਿਆ,
ਤਿੰਨ ਚ ਤਾਂ ਲਿਜਾਓ ਜੀ, ਐਂ ਕਿਉਂ ਕਰਦੇ ਹੌਲੀ ਹੌਲੀ।
ਕਰ ਲੈਣ ਦੇ ਰਹਿ। ਦੇਖੋ ਬਾਈ
2,99,000 ਜੀ ਬਾਬੂ ਸਿੰਘ ਦੇ ਨਾਂ ਤੇ ਜੀ। ਟਰੈਕਟਰ ਅਰਜਨ ਜੀ 2010 ਮਾਡਲ ਜੀ, ਬਾਬੂ ਸਿੰਘ ਦੇ ਨਾਂ ਤੇ 2,99,000 ਜੀ।
ਅਰਜਨ 605 ਜੀ DI। ਪੁੱਛ ਬਾਈਆਂ ਨੂੰ ਹੈਗੀ ਆ ਸਲਾਹ, ਹੁਣ 1000 ਨਾਲ ਕੀ ਮਹਿੰਗਾ ਸਸਤਾ ਹੋਊ।
ਯਾਰ ਫਿਰ ਵਧੂ ਕਿੱਦਾਂ ਚੱਲੂਗਾ ਐ ਯਾਰ।
ਕਾਮਰੇਡਾ ਦੇਖ ਲਾ, ਦੇਖ ਲਾ, ਇਹ ਹੈਗਾ ਇਰਾਦਾ ਤਾਂ
ਮੰਡੀ ਵਾਲਾ ਵੀ 2500 2000 ਬਚੂਗਾ।
ਉਹਦਾ ਕੋਲ ਹੀ ਬੈਠੇ ਆ ਇਹਨਾਂ, ਇਹੀ ਬਚਾ ਲੈਣਗੇ। ਹਾਂ, ਬਾਬੂ ਹੋਰੀ ਬਚਾ ਲੈਣਗੇ।
ਹਾਂਜੀ, 2,99,000 ਜੀ ਬਾਬੂ ਸਿੰਘ ਦੇ ਨਾਂ ਤੇ ਟਰੈਕਟਰ ਅਰਜਨ 2010 ਮਾਡਲ ਜੀ ਇੱਕ। ਲਿਖੋ ਜੀ 90 ਲਿਖੋ ਜੀ ਜਸਪਾਲ ਸਿੰਘ ਦੇ ਨਾਂ ਤੇ 2,90,000 ਜੀ।
ਧੰਨਵਾਦ।
2,91,000 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ ਜੀ। 2,91,000 ਬਾਬੂ ਸਿੰਘ ਦੇ ਨਾਂ ਤੇ ਜੀ।
ਹਾਂਜੀ
ਹਾਂਜੀ ਬੋਲੋ ਜੀ।
92 ਕਰੋ ਜੀ ਜਸਪਾਲ ਜੀ।
92 ਹੋ ਗਿਆ। 93 ਕਰ, 93 ਕਰ, 93 ਕਰ।
ਉਹ ਰਾਇ ਕਰ ਲੈਣੀ ਪਹਿਲਾਂ ਕਰਦਾ ਕੋਈ ਨਾ ਕੋਈ ਨਾ, ਅਸੀਂ ਕਹਿ ਦਾਂਗੇ।
ਖੜ ਜਾ, ਖੜ ਜਾ, ਤੂੰ ਨਾ ਛੇੜ ਵਿੱਚ, ਕੋਈ ਨਾ ਛੇੜਨਾ।
292 ਜੀ ਜਸਪਾਲ ਸਿੰਘ ਦੇ ਨਾਂ ਤੇ ਜੀ।
93, 93 ਹੋ ਗਿਆ।
293 ਹੋ ਗਿਆ ਜੀ ਬਾਬੂ ਸਿੰਘ ਦੇ ਨਾਂ ਤੇ ਜੀ। ਉਹ ਕਹਿ ਦਾਂਗੇ ਅਸੀਂ ਪ੍ਰਧਾਨ ਨੂੰ ਜਦੋਂ ਲੱਗਿਆ ਵੀ ਹਾਂ।
ਹਾਂ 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 ਹਾਂ,
2,93,000 ਜੀ। 294 ਲਿਖੋ ਜਸਪਾਲ ਦੇ ਨਾਂ ਤੇ ਜੀ। 295 ਲਿਖੋ ਬਾਬੂ ਦੇ ਨਾਂ ਤੇ ਜੀ।
ਇੱਧਰ ਹੋਇਆ ਮਾੜਾ ਜਿਹਾ, ਮਾਹੌਲ ਗਰਮ ਹੋ ਗਿਆ ਫਿਰ।
295 ਜੀ।
295 ਜੀ।
295 ਜੀ ਬਾਬੂ ਸਿੰਘ ਦੇ ਨਾਂ ਤੇ ਜੀ। 296 ਜਸਪਾਲ ਸਿੰਘ ਜੀ। 297 ਬਾਬੂ ਦੇ ਨਾਂ ਤੇ ਜੀ। ਬਾਬੂ ਸਿੰਘ ਦੇ ਨਾਂ ਤੇ 2,97,000 ਜੀ। 2 ਲੱਖ
ਇਹਦਾ ਵਿੱਚ ਵੀ ਪਾਉਣਾ ਹੁੰਦਾ ਯਾਰ, ਬੋਲੀ ਨਾ ਗੱਲ।
ਬਾਬੂ ਸਿੰਘ 2,97,000 ਜੀ।
ਹਾਂਜੀ ਹਾਂ,
ਬਾਬੂ ਸਿੰਘ ਦੇ ਨਾਂ ਤੇ 2,97,000 ਜੀ। ਪੂਰਾ ਤਾਂ ਕਰ ਦੋ ਹੁਣ, ਸਾਨੂੰ ਸੌਖਾ ਹੋ ਜੂ।
ਇਹ ਕਹਿੰਦੇ ਰਿਸ਼ਤੇਦਾਰੀਆਂ ਮੇਰੇ ਕੋਲੇ ਚਾਰ ਤੇ ਟਾਲੀਆਂ ਦਾ।
ਹਾਂ, 92 ਕਰਦੇ
298 ਲਿਖੋ ਜੀ।
ਇਹ ਕਹਿੰਦੇ ਰਿਸ਼ਤੇਦਾਰ ਕਰਕੇ ਫਿਰ ਆਪਾਂ ਆਉਣਾ।
298 ਲਿਖੋ ਜੀ ਜਸਪਾਲ ਦੇ ਨਾਂ ਤੇ ਜੀ। 299 ਲਿਖੋ ਜੀ ਬਾਬੂ ਦੇ ਨਾਂ ਤੇ ਜੀ। ਕਿਉਂ ਜੀ, ਕਰੋ ਪੂਰਾ।
ਇੱਧਰ ਹੋ ਜਾ, ਸਾਈਡ ਤੇ ਹੋ ਜਾ ਮਾੜਾ ਜਿਹਾ ਉਰਾਂ।
ਕਰਦੇ ਯਾਰ।
ਇਹਦਾ ਕਰ ਦੂ 299।
ਬਾਬੂ ਦਾ।
ਇਹਦਾ ਛੱਡ ਦੇ, ਇਹ ਤਾਂ ਬੈਠੇ ਆ ਕੋਲ।
ਉਰੇ ਆ ਜਾ, ਸਾਈਡ ਤੇ ਆ ਜਾ।
ਹਾਂਜੀ, 500 ਕਰ ਦੋ ਜੀ, 2,99,500 ਜੀ।
ਹਾਂ, ਪੂਰਾ ਤਿੰਨ ਤੇ ਕਰ ਦਿਓ ਜੀ ਬਾਬੂ ਦਾ।
ਤਿੰਨ ਲਿਖੋ ਜੀ ਬਾਬੂ ਜੀ, ਚੱਕੋ ਜੀ, ਪੂਰਾ ਕਰਤਾ ਜੀ।
ਬਾਬੂ ਦਾ ਤਿੰਨ ਹੁਣ ਦੇਖੋ ਜੀ, ਹੁਣ ਅਸੀਂ ਕਰਾਉਂਦੇ
3 ਲੱਖ ਰੁਪਇਆ ਬਾਬੂ ਸਿੰਘ ਦੇ ਨਾਂ ਤੇ ਟਰੈਕਟਰ ਜੀ, 10 ਮਾਡਲ ਅਰਜਨ ਜੀ।
ਬਸ ਠੀਕ ਹੈ ਜੀ, ਕਰ ਦਿਓ।
ਹਾਂਜੀ, ਹੈ ਜੀ ਕੋਈ ਹੋਰ?
ਦੇਖ ਲਓ ਭਾਈ, ਫੇਰ ਨਾ ਕੋਈ
ਦੇਖ ਲਓ ਭਾਈ, ਫੇਰ ਤਾਂ ਕਹੋ ਮਰਿਆ ਵਾਲੇ ਨੇ ਮਰਿਆ ਵਾਲੇ ਨੂੰ ਦੇਤਾ।
500 ਲਿਖੋ ਜੀ, 3,00,500 ਜੀ ਜਸਪਾਲ ਦੇ ਨਾਂ ਤੇ।
ਇਹ ਕਹਿੰਦੇ ਜਾਣ ਕੇ ਦਿੱਤਾ।
ਪੁੱਤਰ ਸੌ ਕਰ
3,01,000 ਲਿਖੋ ਜੀ ਬਾਬੂ ਸਿੰਘ ਦੇ ਨਾਂ ਤੇ।
ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ। ਉਹ ਦੇਖੋ ਭਾਈ, ਉਹ ਨਵੇੜ ਫੇਰ ਨਾ ਕਿਉਂ
ਹਾਂ ਬਾਈ, ਇੱਕ ਕਰ, ਉਦੋਂ ਬਾਅਦ ਪੁੱਛ ਉਹਨਾਂ ਤੋਂ।
ਹਾਂਜੀ, ਬਾਬੂ ਸਿੰਘ ਦੇ ਨਾਂ ਤੇ 3,01,000 ਜੀ। ਇੱਕ ਤਿੰਨ ਦੋ ਲਿਖੋ ਜੀ ਜਸਪਾਲ ਦੇ ਨਾਂ ਤੇ ਜੀ।
ਚੱਲ
ਢਾਈ ਬਾਈ।
ਆਹੋ ਕਰਤਾ।
3,25,000 ਜੀ।
ਉਹ ਬਾਈ, ਉਹ ਸਾਈਡ ਹੀ ਬਹੁਤ ਘੱਟ ਜਾ, ਬੜਾ ਮੋਟਾ ਪਾਇਆ ਵਾਲੇ।
ਇੱਧਰ ਹੋ ਯਾਰ ਪੀਤ, ਮਾੜਾ ਸਾਈਡ ਤੇ ਰਹਿ, ਇੱਧਰ ਦੇ, ਇੱਧਰਲੀ ਸਾਈਡ ਆ, ਇੱਥੇ ਆ ਮੇਰੇ ਕੋਲ।
3,25,000 ਜੀ।
ਇੱਕ ਮਿੰਟ ਰੱਖਣਾ, ਟਿਕਟ ਗੱਲ ਪਿੰਡ ਦਾ।
ਉਹ ਕੋਈ ਨਹੀਂ, ਖੜ ਜਾ ਟਰੈਕਟਰ।
ਉਹ ਗਰਜਾ ਬੜੀ ਹੈ ਯਾਰ, ਉਹ ਫਿਰ ਤੋਂ ਲੈਣੀ।
ਉਹ ਯਾਰ
ਆਹੋ, ਇਹਨਾਂ ਨੂੰ
3,25,000 ਜੀ ਬਾਬੂ ਸਿੰਘ ਦੇ ਨਾਂ ਤੇ।
ਗੋਰੇ।
ਗੋਰਿਆ, ਸਾਡੀ ਵੀ ਸਟੱਡੀ ਕਿੰਨੀ ਦੇਖੋ ਯਾਰ, ਤੁਸੀਂ ਐਂ ਨਾ ਕਰੋ ਬਾਈ ਬਣ ਕੇ।
ਉਹ ਕੋਈ ਨਾ, 5-7 ਤੈਨੂੰ ਅਸੀਂ ਕਹਿ ਦਾਂਗੇ, ਕੋਈ ਨਾ।
ਉਹ ਪੰਜ ਛੇ ਉਹ ਸਾਨੂੰ ਵੀ ਪੰਜ ਦੇਖ ਲਾਂਗੇ ਹੱਥ ਜਾ ਕੇ।
ਲੈ ਗਵਰਨਮੈਂਟ ਦਾ ਕਿਉਂ ਉਹ ਸਹੀ ਕਰੂ ਮਾੜੀ ਮੋਟੀ ਵਧੀਆ ਹੀ ਆ ਜਮਾ।
ਗੌਰਮੈਂਟ ਦਾ ਚਲ
3,25,000 ਜੀ। 3,02,500 ਬਾਬੂ ਸਿੰਘ ਦੇ ਨਾਂ ਤੇ ਇੱਕ ਜੀ।
ਦੇਖੋ ਜੀ ਪ੍ਰਧਾਨ ਜੀ, ਤੋੜ ਦਈਏ।
ਹਾਂਜੀ ਪ੍ਰਧਾਨ ਜੀ,
ਚਲੋ ਚੱਲ
3,03,000 ਲਿਖੋ ਜੀ ਜਸਪਾਲ ਦੇ ਨਾਂ ਤੇ ਜੀ।
ਪਾਲ ਦਿਓ।
3000 ਜੀ, 3,03,000 ਜੀ।
ਚਲੋ ਬਸ ਦੇ ਦਾ ਯਾਰ। ਆਓ ਇੱਧਰ ਆਓ, ਸਾਈਨ ਕਰੋ।
ਹਾਂਜੀ, ਜਸਪਾਲ ਦੇ ਨਾਂ ਤੇ ਜੀ 3,03,000 ਜੀ ਇੱਕ।
ਖੜ ਜਾ,
ਓਏ ਆਓ ਇੱਧਰ ਆਓ, ਸਾਈਨ ਸੂਨ ਕਰੋ ਆਪਦੇ।
3,03,000 ਜਸਪਾਲ ਦੇ ਨਾਂ ਤੇ ਦੋ ਜੀ। 3,03,000 ਜੀ ਜਸਪਾਲ ਦੇ ਨਾਂ ਤੇ ਤਿੰਨ ਜੀ।
ਮਾਰ ਤਾੜੀਆਂ ਜੀ,
ਆ ਵੀ
ਕਰੋ ਜੀ ਸਾਈਨ।
ਇੱਧਰ ਲਿਖਾਈ ਆਪੇ ਦਾ।
ਉਹਨਾਂ ਨੂੰ ਬੁਲਾ ਲਓ ਬਾਕੀ ਆਡੀਓ ਟਰੈਕਟਰ ਫਿਰ ਜਾਇਓ, ਨਹੀਂ ਪਹਿਲਾਂ ਬੁਲਾ ਕੇ ਜਾਇਓ। ਆ ਵੀ ਟਰੈਕਟਰ ਤੋਂ ਆਦਾ ਤੁਹਾਨੂੰ ਦੇਖਣਾ।
ਲੋ ਜੀ, ਕਰਤੀ ਆਪਾਂ ਬੋਲੀ ਕੰਪਲੀਟ ਟਾਹਲੀਆਂ ਸੋਸਾਇਟੀ ਚ। ਆਹ COMPUTERKRAHA ਇਹ ਵਿਕਿਆ 76,000 ਦਾ। ਇਹਦੀ ਪਹਿਲਾਂ ਬੋਲੀ ਅਸੀਂ 59,000 ਦੀ ਰੱਖੀ ਸੀ ਜਦੋਂ ਪਿਛਲੀ ਵਾਰੀ ਬੋਲੀ ਕਰਾਈ ਹੈ ਟਾਹਲੀਆਂ, ਤੇ ਉਦੋਂ ਇਹ ਸੇਲ ਨਹੀਂ ਹੋਇਆ ਸੀ 59,000 ਦਾ ਵੀ। ਤੇ ਅੱਜ ਇਹਦੀ 40,000 ਕੀਮਤ ਰੱਖੀ ਸੀ ਤੇ 76,000 ਦਾ ਵਿਕਿਆ, ਕਿਉਂਕਿ ਉਦੋਂ ਇਹ ਪਾਈਪਾਂ ਪੂਪਾਂ ਲੱਗੀਆਂ ਨਹੀਂ ਸੀ ਤੇ ਅੱਜ ਇਹ ਚਾਲੂ ਕਰਕੇ ਮਤਲਬ ਦਿਖਾਇਆ ਪਹਿਲਾਂ, ਮਤਲਬ 5-7 ਦਿਨ ਪਹਿਲਾਂ ਲੋਕਾਂ ਨੂੰ, ਤਾਂ ਕਰਕੇ ਇਹ 76,000 ਦਾ ਵਿਕਿਆ। ਵਧੀਆ ਪੈਸੇ ਲੱਗੇ ਨੇ। ਤੇ ਹੁਣ ਦਿਖਾਉਣੇ ਆ, ਉਹ ਦਿਖਾਉਣੇ ਆ ਤੁਹਾਨੂੰ ਟਰੈਕਟਰ ਅਰਜਨ 605 DI।
10 ਮਾਡਲ ਅਰਜਨ 605 2010 ਮਾਡਲ, ਇਹ ਵਿਕਿਆ ਜੀ 3,03,000 ਰੁਪਏ ਦਾ। ਦੇਖ ਲਓ ਤੁਸੀਂ ਕੰਡੀਸ਼ਨ ਟਰੈਕਟਰ ਦੀ, ਅੱਧੇ ਕੁ ਟਾਇਰ ਨੇ 50-60 ਪੈਸੇ, ਤੇ ਆਹ ਕੰਡੀਸ਼ਨ ਹੈ ਟਰੈਕਟਰ ਦੀ ਡੈਕ ਸਮੇਤ। ਲਓ ਜੀ, ਇਹ ਵਿਕਿਆ 3,03,000 ਦਾ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਸੀਂ ਬੋਲੀਆਂ ਦੀ ਸੂਚਨਾ ਪਾਉਂਦੇ ਰਹਿੰਦੇ ਆ ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।